ਸਤਿਨਾਮ। ਧੰਨ ਵਾਹਿਗੁਰੂ ਜੀ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੇ ਨਾ ਦੇਈ ਬੰਨ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆ, ਕਿਸੇ ਨਾ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ, ਉਣ ਲੱਗੈ ਨਾਹੀ ਸੰਨ। ਰੰਗ ਸਭੇ ਨਾਰਾਇਣੈ, ਜੇਤੇ ਮਨ ਭਵਨ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਆਪਣ ਲੀਆ ਜੇ ਮਿਲੈ, ਵਿਛੜ ਕਿਉ ਰਵੰਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਣਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਸਾਧੂ ਸੰਗ ਪ੍ਰਾਪਤੇ, ਨਾਨਕ ਰੰਗ ਮਣਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਤਿਗੁਰੂ, ਚਵਰ ਛਤਰ ਤਖਤ ਦੇ ਮਾਲਕ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਸਰਬ ਕਲਾ ਭਰਪੂਰ, ਬਾਣੀ ਕੇ ਬੋਹਿਥ, ਕਲਯੁਗ ਦੇ ਜਹਾਜ਼, ਲੋਕ ਪਰਲੋਕ ਦੇ ਰਾਖੇ, ਦੀਨ ਦੁਨੀਆ ਦੇ ਮਾਲਕ ਸਤਿਗੁਰੂ, ਗੁਰੂ ਗਰੀਬ ਨਿਵਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਕੋਟਾਨ ਕੋਟ ਸ਼ੁਕਰ ਹੈ, ਜਿਸ ਪਾਤਸ਼ਾਹ ਨੇ ਦਇਆ ਕਿਰਪਾ ਕਰਕੇ ਅੰਮ੍ਰਿਤ ਵੇਲੇ ਆਪਣੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਬੈਠਣ ਦਾ ਸੋਹਣਾ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ, ਸਤ ਸੰਗਤ ਦੀਆਂ ਅਮੋਲਕ ਘੜੀਆਂ ਬਖਸ਼ਿਸ਼ ਕੀਤੀਆਂ ਹਨ। ਆਪ ਜੀ ਨੇ ਸਤਿਗੁਰੂ ਪਾਤਸ਼ਾਹ ਜੀ ਦੇ ਪਵਿੱਤਰ ਕਲਿਆਣਕਾਰੀ ਦਰਸ਼ਨ ਦੀਦਾਰ, ਦਰਸ਼ਨ ਉਪਦੇਸ਼, ਗੁਰੂ ਜੀ ਕੀ ਪਾਕ ਪਵਿੱਤਰ ਬਾਣੀ ਪੜ੍ਹ ਸੁਣ ਕੇ, ਗੁਰੂ ਜੀ ਦੀਆਂ ਅਸੀਸਾਂ ਪ੍ਰਾਪਤ ਕਰਕੇ, ਸੇਵਾ ਕਰਕੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਹਨ। ਸਮੇਂ ਅਤੇ ਸਵਾਸਾਂ ਨੂੰ ਸਫਲਾ ਕੀਤਾ ਹੈ। ਪਰਿਵਾਰਾਂ ਦੇ ਭਲੇ ਦੀ, ਬੱਚਿਆਂ ਦੇ ਭਲੇ ਦੀ, ਸਰਬੱਤ ਦੇ ਭਲੇ ਦੀ ਗੁਰੂ ਚਰਨਾਂ 'ਚ ਅਰਦਾਸ ਹੋਈ ਹੈ। ਉਸ ਤੋਂ ਉਪਰੰਤ ਪਾਤਸ਼ਾਹ ਜੀ ਨੇ ਆਪਣੇ ਸੋਹਣੇ ਤਖਤ ਤੇ ਪ੍ਰਕਾਸ਼ਮਾਨ ਹੋ ਕਰਕੇ ਜੋ ਹੁਕਮਨਾਮਾ ਬਖਸ਼ਿਸ਼ ਕੀਤਾ, ਆਪ ਜੀ ਨੇ ਸ਼ਬਦ ਸਰਵਣ ਕੀਤਾ ਹੈ। ਅੱਜ ਵਿਸਾਖ ਦਾ ਮਹੀਨਾ ਬਤੀਤ ਹੋਇਆ ਅਤੇ ਜੇਠ ਦਾ ਮਹੀਨਾ ਪ੍ਰਾਰੰਭ ਹੋਇਆ ਹੈ। ਇਸ ਮਹੀਨੇ ਅੰਦਰ ਸਤਿਗੁਰੂ ਪਾਤਸ਼ਾਹ ਜੀ ਨੇ ਜੋ ਪਾਵਨ ਪਵਿੱਤਰ ਉਪਦੇਸ਼ ਬਖਸ਼ਿਸ਼ ਕੀਤਾ ਹੈ, ਜਿਸ ਉਪਦੇਸ਼ ਨੂੰ ਕਮਾ ਕੇ ਅਸੀਂ ਆਪਣਾ ਜੀਵਨ ਸੋਹਣਾ ਕਰ ਸਕਦੇ ਹਾਂ। 12 ਮਾਹ ਮਾਝ ਦੇ ਵਿੱਚੋਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪਵਿੱਤਰ ਬਚਨ ਆਪ ਜੀ ਨੇ ਸਰਵਣ ਕੀਤੇ ਹਨ। ਇਹ ਸ਼ਬਦ ਅੰਦਰ ਪਾਤਸ਼ਾਹ ਜੀ ਨੇ ਪਰਮਾਤਮਾ ਦੇ ਨਾਲ ਜੁੜਨ ਦੀ ਬਾਤ ਕੀਤੀ ਹੈ। ਵੈਸੇ ਤਾਂ ਸਾਰੀ ਬਾਣੀ ਸਾਨੂੰ ਪਰਮਾਤਮਾ ਦੇ ਨਾਲ ਜੋੜਦੀ ਹੈ। ਪਾਤਸ਼ਾਹ ਜੀ ਦਾ ਇੱਕ ਬੜਾ ਵੱਡਾ ਪਰਉਪਕਾਰ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਇਹ ਮਨੁੱਖੀ ਮਨ ਸੰਭਲ ਜਾਏ ਔਰ ਆਪਣੇ ਪਿਆਰੇ ਨਾਲ, ਆਪਣੇ ਧੁਰੇ ਨਾਲ, ਆਪਣੇ ਕੇਂਦਰ ਨਾਲ ਜੁੜ ਜਾਏ, ਕਿਉਂਕਿ ਜਿਹੜੀ ਵੀ ਚੀਜ਼ ਆਪਣੇ ਅਸਲੇ ਨਾਲ ਜੁੜੀ ਰਹੇਗੀ, ਆਪਣੇ ਕੇਂਦਰ ਨਾਲ ਜੁੜੀ ਰਹੇਗੀ, ਉਹ ਦੁੱਖਾਂ ਦੀ ਮਾਰ ਤੋਂ, ਚਿੰਤਾਵਾਂ ਦੀ ਮਾਰ ਤੋਂ, ਕਲਾ ਕਲੇਸ਼ਾਂ ਤੋਂ ਬਚ ਜਾਏਗੀ। ਉਹਦੀ ਜ਼ਿੰਦਗੀ 'ਚ ਸਦਾ ਹਰਿਆਵਲ ਰਹੇਗੀ। ਜਿਵੇਂ ਕੋਈ ਵੀ ਰੁੱਖ ਆ ਨਾ, ਜੇ ਉਹਦੀ ਜੜ੍ਹ ਧਰਤੀ ਨਾਲ ਜੁੜੀ ਆ, ਜੜ੍ਹ ਉਹਦੀ ਕਾਇਮ ਆ, ਤੇ ਧਰਤੀ ਵਿੱਚੋਂ ਪਾਣੀ ਲੈ ਕੇ ਉਹ ਰੁੱਖ ਸਦਾ ਹੀ ਹਰਿਆ ਰਹਿੰਦਾ। ਹਾਂ, ਜ਼ਿੰਦਗੀ 'ਚ ਉਤਰਾਅ ਚੜ੍ਹਾਅ ਤੇ ਆਉਂਦੇ ਨੇ, ਕਦੀ ਪਤਝੜ ਆ ਗਈ, ਕਦੀ ਬਸੰਤ ਰੁੱਤ ਆ ਗਈ, ਇਹ ਤਾਂ ਹੁੰਦਾ ਰਹੇਗਾ। ਪਰ ਜਿਸ ਰੁੱਖ ਦੀ ਜੜ੍ਹ ਧਰਤੀ ਨਾਲ ਜੁੜੀ ਆ, ਉਹ ਰੁੱਖ ਸਦਾ ਹਰਾ ਰਹੇਗਾ। ਪਰ ਜਿਹੜੀ ਰੁੱਖ ਦੀ ਜੜ੍ਹ ਧਰਤੀ ਨਾਲੋਂ ਟੁੱਟ ਗਈ, ਜੜ੍ਹੋਂ ਪੁੱਟਿਆ ਗਿਆ, ਉਹ ਹੌਲੀ ਹੌਲੀ ਸੁੱਕ ਜਾਏਗਾ। ਇਹੀ ਜਿਹੜਾ ਇੱਕ ਸਿਧਾਂਤ ਆ, ਇਹ ਮਨੁੱਖੀ ਜੀਵਨ ਅੰਦਰ ਵੀ ਕੰਮ ਕਰਦਾ ਹੈ। ਜਿਹੜੀ ਜੀਵ ਆਤਮਾ, ਜਿਹੜੀ ਸੁਰਤ, ਜਿਹੜਾ ਮਨ ਗੁਰੂ ਚਰਨਾਂ ਨਾਲ ਜੁੜਿਆ ਰਹਿੰਦਾ ਹੈ, ਮਹਾਰਾਜ ਕਹਿਣ ਲੱਗੇ ਉਸ ਮਨ ਅੰਦਰ, ਉਸ ਸੁਰਤ ਅੰਦਰ ਸਦਾ ਹਰਿਆਵਲ ਰਹਿੰਦੀ ਹੈ। ਹਰ ਕਾ ਨਾਮ ਧਿਆਏ ਕੈ ਹੋਹੁ ਹਰਿਆ ਪਾਈ। ਮਨੁੱਖ ਗਰਜ਼ਾਂ ਦਾ ਮਾਰਿਆ ਏ, ਲੋੜਾਂ ਦਾ ਮਾਰਿਆ ਏ, ਆਪਣੀਆਂ ਲੋੜਾਂ ਦੀ ਪੂਰਤੀ ਵਾਸਤੇ ਕਦੀ ਕਿਸੇ ਅੱਗੇ ਜਾ ਕੇ ਸਿਰ ਝੁਕਾਉਂਦਾ ਏ, ਕਦੀ ਕਿਸੇ ਦੇ ਅੱਗੇ ਹੱਥ ਜੋੜਦਾ ਏ, ਤਰਲੇ ਕੱਢਦਾ ਏ। ਪਰ ਸਤਿਗੁਰੂ ਪਾਤਸ਼ਾਹ ਕਹਿੰਦੇ ਨੇ, ਐਵੇਂ ਜਣੇ ਖਣੇ ਦੇ ਅੱਗੇ ਹੱਥ ਜੋੜਨ ਨਾਲੋਂ ਤੂੰ ਇੱਕ ਅਕਾਲ ਪੁਰਖ ਦੇ ਅੱਗੇ ਹੱਥ ਜੋੜੇ। ਕੋਈ ਮੜ੍ਹੀਆਂ ਮਸਾਣਾਂ ਨੂੰ ਜਾ ਕੇ ਮੱਥਾ ਟੇਕਦਾ ਏ, ਕੋਈ ਕਬਰਾਂ ਦੀ ਪੂਜਾ ਕਰਦਾ ਏ, ਗਰਜ਼ਾਂ ਦਾ ਮਾਰਿਆ ਮਨੁੱਖ ਕਿਤੇ ਕਿਤੇ ਵੀ ਆਪਣਾ ਸਿਰ ਐਵੇਂ ਝੁਕਾ ਦਿੰਦਾ ਹੈ। ਪਰ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ, ਇੱਕ ਗੱਲ ਪੱਕੀ ਆਪਣੇ ਪੱਲੇ ਬੰਨ੍ਹ ਲੈ। ਤਿਸੇ ਤਿਆਗ, ਇੱਕ ਅਕਾਲ ਪੁਰਖ ਨੂੰ ਛੱਡ ਕੇ, ਤਿਸੇ ਤਿਆਗ ਆਨ ਕਉ ਜਾਚੈ, ਮੁਖ ਦੰਤ ਰਸਨ ਸਗਲ ਘਸ ਜਾਵਤ। ਕਹਿਣ ਲੱਗੇ, ਹੋਰ ਥਾਵੇਂ ਮੱਥੇ ਟੇਕਦਿਆਂ, ਮੱਥੇ ਰਗੜਦਿਆਂ, ਮੰਗਦਿਆਂ ਤੇਰੀ ਜੀਭ ਘਸ ਜਾਏਗੀ, ਦੰਦ ਘਸ ਜਾਣਗੇ, ਮੁਖ ਦੰਤ ਰਸਨ ਸਗਲ ਘਸ ਜਾਵਤ। ਬਾਹਰ ਕਹਿੰਦੇ ਨੇ, ਰੇ ਮਨ ਮੂੜ ਸਿਮਰ ਸੁਖ ਦਾਤਾ, ਨਾਨਕ ਦਾਸ ਤੁਝੇ ਸਮਝਾਵਤ। ਜ਼ਿੰਦਗੀ ਦਾ ਆਨੰਦ, ਜ਼ਿੰਦਗੀ ਦਾ ਖੇੜਾ ਚਾਹੀਦਾ ਤਾਂ ਕੇਵਲ ਇੱਕੋ ਹੀ ਟਿਕਾਣਾ ਹੈ, ਇੱਕੋ ਹੀ ਆ। ਜੋ ਸੁਖ ਕੋ ਚਾਹੇ ਸਦਾ, ਸ਼ਰਨ ਰਾਮ ਕੀ ਲੇ। ਸਰਬ ਸੁਖਾਂ ਕਾ ਦਾਤਾ ਸਤਿਗੁਰ, ਤਾ ਕੀ ਸ਼ਰਨੀ ਪਾਈਐ, ਦਰਸ਼ਨ ਭੇਟਤ ਹੋਤ ਆਨੰਦਾ, ਦੂਖ ਗਿਆ ਹਰ ਗਾਈਐ। ਚੀਜ਼ਾਂ ਨੋਟ ਕਰਨ ਵਾਲੀਆਂ ਨੇ। ਗੁਰੂ ਦੇ ਦੀਦਾਰ ਕੀਤਿਆਂ ਦਰਸ਼ਨ ਭੇਟਤ ਹੋਤ ਆਨੰਦਾ, ਮਨ ਅੰਦਰ ਇੱਕ ਆਨੰਦ ਤੇ ਆ ਗਿਆ। ਪਰ ਬਾਹਰ ਕਹਿਣ ਲੱਗੇ, ਜਿਹੜੇ ਜ਼ਿੰਦਗੀ 'ਚ ਦੁੱਖ ਆ ਨਾ, ਜਿਹੜੇ ਝੋਰੇ ਆ ਨਾ, ਇਹ ਤੇ ਜਦੋਂ ਉਹਨੂੰ ਗਾਏਗਾ ਉਦੋਂ ਟੁੱਟਣੇ ਨੇ। ਜਦੋਂ ਉਹਨੂੰ ਗਾਉਣਾ ਸ਼ੁਰੂ ਕਰੇਗਾ, ਹੌਲੀ ਹੌਲੀ ਅੰਦਰੋਂ ਪਾਕ ਪਵਿੱਤਰ ਹੁੰਦਾ ਜਾਏਗਾ, ਸਾਫ਼ ਹੁੰਦਾ ਜਾਏਗਾ। ਜਿਉਂ-ਜਿਉਂ ਅੰਤਸਕਰਨ, ਇਹ ਸੁਰਤ ਜਿਹੜੀ ਮੈਲੀ ਆ, ਮਨ ਜਿਹੜਾ ਮੈਲਾ ਹੈ, ਸਾਫ਼ ਹੁੰਦਾ ਗਿਆ, ਮਨ ਟਿਕਦਾ ਗਿਆ। ਮਨ ਦਾ ਟਿਕ ਜਾਣਾ ਹੀ ਆਨੰਦ ਦੀ ਅਵਸਥਾ ਹੈ। ਮਨ ਦਾ ਟਿਕ ਜਾਣਾ ਹੀ, ਸੁਰਤ ਦਾ ਟਿਕ ਜਾਣਾ ਹੀ, ਇਹ ਇੱਕ ਸੁੱਖ ਦੀ ਪ੍ਰਾਪਤੀ ਆ। ਹੁਣ ਟਿਕੀ ਹੋਈ ਸੁਰਤ ਵਾਲਾ ਤੱਤੀ ਤਵੀ ਤੇ ਬੈਠ ਜਾਂਦਾ ਏ। ਤੱਤੀ ਤਵੀ ਤੇ ਬਹਿ ਕੇ ਜ਼ਾਲਮ ਹੇਠਾਂ ਫਿਰ ਅੱਗ ਬਾਲਦੇ ਨੇ, ਤਵੀ ਲਾਲ ਸੁਰਖ ਹੋ ਜਾਂਦੀ ਆ, ਸਰੀਰ ਦਾ ਮਾਸ ਸੜਨ ਲੱਗ ਪੈਂਦਾ ਹੈ, ਚਰਬੀ ਢਲ ਕੇ ਸੜਨ ਲੱਗ ਪੈਂਦੀ ਆ। ਪਰ ਤੱਤੀ ਤਵੀ ਤੇ ਬੈਠਣ ਵਾਲਾ ਅਡੋਲ ਆ, ਕਿਉਂਕਿ ਟਿਕੇ ਹੋਏ ਮਨ ਵਾਲਾ ਹੈ, ਅਡੋਲ ਆ, ਦੁੱਖਾਂ ਸੁੱਖਾਂ ਤੋਂ ਉੱਪਰ ਉੱਠ ਚੁੱਕਾ ਹੈ, ਅਡੋਲ ਹੈ, ਅਡੋਲ ਚਿੱਤ ਬੈਠਾ ਹੈ। ਬਾਹਰ ਕਹਿਣ ਲੱਗੇ, ਜ਼ਿੰਦਗੀ ਅੰਦਰ ਅਡੋਲਤਾ ਚਾਹੀਦੀ ਆ ਤੇ ਉਸ ਪਿਆਰੇ ਦੇ ਨਾਲ ਜੁੜਨਾ ਪਏਗਾ। ਦੂਖ ਗਿਆ ਹਰ ਗਾਈਏ। ਇਸ ਵਾਸਤੇ ਮਹਾਰਾਜ ਜੀ ਨੇ ਅੱਜ ਬੜੀ ਵੱਡੀ ਬਾਤ ਕੀਤੀ। ਕਹਿਣ ਲੱਗੇ, ਹਰ ਜੇਠ, ਜੇਠ ਦਾ ਅਰਥ ਇੱਕ ਵੱਡਾ ਵੀ ਆ, ਇੱਕ ਦੁਨਿਆਵੀ ਰਿਸ਼ਤਾ ਵੀ ਆ ਨਾ ਜੇਠ ਦਾ, ਪਤੀ ਤੋਂ ਜਿਹੜਾ ਵੱਡਾ ਭਰਾ ਆ ਉਹਨੂੰ ਜੇਠ ਕਹਿੰਦੇ ਆ, ਵੱਡਾ ਹੈ। ਇਸੇ ਤਰ੍ਹਾਂ ਪਰਮਾਤਮਾ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ, ਵੱਡਾ ਕੇਵਲ ਤੇ ਕੇਵਲ ਇੱਕ ਪਰਮਾਤਮਾ ਹੈ। ਉਹ ਕਿੰਨਾ ਕੁ ਵੱਡਾ ਹੈ? ਕਹਿਣ ਲੱਗੇ, ਅੱਜ ਤੱਕ ਕੋਈ ਸ਼ਬਦ ਨਹੀਂ ਬਣਿਆ, ਕੋਈ ਮਾਪ ਨਹੀਂ ਬਣਿਆ ਜਿਹਦੇ ਨਾਲ ਕੋਈ ਮਾਪ ਕੇ, ਕੋਈ ਤੋਲ ਕੇ ਦੱਸ ਸਕੇ ਵੀ ਉਹ ਕਿੰਨਾ ਕੁ ਵੱਡਾ ਹੈ, ਪਰ ਹੈ ਵੱਡਾ। ਤੇ ਵੱਡਾ ਕਹਿਣ ਵਾਲੇ ਵੀ ਸੁਣ ਵੱਡਾ ਆਖੈ ਸਭ ਕੋਇ, ਸੁਣ ਸੁਣ ਕੇ ਹੀ ਕਹਿੰਦੇ ਆ ਨਾ, ਸੁਣ ਵੱਡਾ ਆਖੈ ਸਭ ਕੋਇ, ਕੇਵਡ ਵੱਡਾ ਡੀਠਾ ਹੋਏ। ਕਿੰਨਾ ਕੁ ਵੱਡਾ ਏ, ਇਹ ਨਹੀਂ ਦੱਸਿਆ ਜਾ ਸਕਦਾ। ਪਰ ਇੱਕ ਬਾਤ ਜ਼ਰੂਰ ਆ, ਵੱਡੇ ਨੂੰ ਵੱਡਾ ਕਹਿਣ ਵਾਲੇ, ਸਾਡੇ ਕਹਿਣ ਨਾਲੋਂ ਵੱਡਾ ਨਹੀਂ ਆ, ਵੈਸੇ ਹੀ ਵੱਡਾ ਏ। ਸਾਡੇ ਕਹਿਣ ਨਾਲ ਛੋਟਾ ਨਹੀਂ ਹੋਏਗਾ, ਕਹਿਣ ਨਾਲ ਵੱਡਾ ਨਹੀਂ ਹੋਏਗਾ, ਪਰ ਵੱਡਾ ਏ। ਪਰ ਵੱਡਾ ਕਹਿਣ ਵਾਲਾ ਬਹੁਤ ਕੁਝ ਪ੍ਰਾਪਤ ਕਰ ਲੈਂਦਾ ਏ। ਮੈਨੂੰ ਪਰਵਾਨਾ ਜੀ ਦੀ ਇੱਕ ਬਾਤ ਯਾਦ ਆ ਜਾਂਦੀ। ਕਹਿੰਦੇ ਨੇ ਬੱਚਾ ਸਕੂਲੋਂ ਆਇਆ ਪੜ੍ਹਦਾ ਤੇ ਬੜਾ ਖੁਸ਼, ਹੱਥ ਵਿੱਚ ਇੱਕ ਕੋਈ ਇਨਾਮ ਮਿਲਿਆ ਸਕੂਲੋਂ ਤੇ ਬੜਾ ਖੁਸ਼।
ਤੇ ਆ ਕੇ ਆਪਣੀ ਮਾਤਾ ਨੂੰ ਕਹਿਣ ਲੱਗਾ, "ਮੰਮਾ, ਮੈਨੂੰ ਫਸਟ ਪ੍ਰਾਈਜ਼ ਮਿਲਿਆ।" ਕਹਿਣ ਲੱਗੀ, "ਪੁੱਤਰਾ, ਮੈਨੂੰ ਜਦ ਪਤਾ ਵੀ ਤੂੰ ਕਿੰਨੀ ਕੁ ਪੜ੍ਹਾਈ ਕਰ ਲੈ, ਤੈਨੂੰ ਫਸਟ ਪ੍ਰਾਈਜ਼ ਕਾਹਦਾ ਮਿਲ ਗਿਆ, ਕਿਵੇਂ ਮਿਲਿਆ?" ਕਹਿਣ ਲੱਗਾ ਵੀ ਸਾਡੀ ਮੈਡਮ ਨੇ ਪੁੱਛਿਆ ਵੀ ਗਾਂ ਦੀਆਂ ਲੱਤਾਂ ਕਿੰਨੀਆਂ ਹੁੰਦੀਆਂ, ਤੇ ਮੈਂ ਕਿਹਾ ਤਿੰਨ, ਤੇ ਮੈਨੂੰ ਫਸਟ ਇਨਾਮ ਮਿਲ ਗਿਆ। ਕਹਿਣ ਲੱਗੇ ਵੀ ਚੰਗੇ ਸਕੂਲੇ ਚੰਗੀ ਪੜ੍ਹਾਈ ਹੁੰਦੀ ਹੈ, ਵੀ ਸਵਾਲ ਕਿੱਦਾਂ ਦਾ ਤੇ ਸਵਾਲ ਦਾ ਜਵਾਬ ਕੀ, ਤੇ ਇਨਾਮ ਪਹਿਲਾਂ ਮਿਲ ਗਿਆ। ਕਹਿੰਦੇ ਨੇ ਉਹਨੇ ਸਕੂਲੇ ਫੋਨ ਲਾ ਲਿਆ ਵੀ ਭੈਣਾ, ਤੁਸੀਂ ਚੰਗਾ ਸਕੂਲੇ ਆਹ ਪੜ੍ਹਾਉਂਦੇ ਹੋ, ਮੇਰੇ ਬੱਚੇ ਨੂੰ ਫਸਟ ਪ੍ਰਾਈਜ਼ ਕਿਵੇਂ ਦੇ ਦਿੱਤਾ? ਉਹਨੇ ਬੜਾ ਪਿਆਰਾ ਜਵਾਬ ਦਿੱਤਾ, ਕਹਿਣ ਲੱਗਾ ਵੀ ਗੱਲ ਸੱਚ ਵਿੱਚ ਇਹ ਆ, ਸਾਰੇ ਬੱਚੇ ਬੈਠੇ ਸਨ, ਮੈਂ ਸਾਰਿਆਂ ਨੂੰ ਪੁੱਛਿਆ ਵੀ ਗਾਂ ਦੀਆਂ ਲੱਤਾਂ ਕਿੰਨੀਆਂ ਹੁੰਦੀਆਂ ਨੇ। ਕਿਸੇ ਨੇ ਬੱਚੇ ਨੇ ਕਿਹਾ ਵੀ ਸਾਨੂੰ ਨਹੀਂ ਪਤਾ, ਕਿਸੇ ਨੇ ਕਿਹਾ ਦੋ, ਕਿਸੇ ਨੇ ਕਿਹਾ ਇੱਕ। ਤੇ ਤੁਹਾਡਾ ਬੱਚਾ ਥੋੜ੍ਹੀ ਜਿਹੀ ਅਸਲੀਅਤ ਦੇ ਨੇੜੇ ਸੀ, ਇਹਨੇ ਤਿੰਨ ਕਿਹਾ, ਹੁੰਦੀਆਂ ਤੇ ਵੈਸੇ ਚਾਰ ਨੇ, ਪਰ ਇਹਨੇ ਤਿੰਨ ਕਿਹਾ। ਮੈਂ ਕਿਹਾ ਵੀ ਚਲੋ ਬਾਕੀ ਬੱਚਿਆਂ ਨਾਲੋਂ ਤਾਂ ਕੁਝ ਵੱਧ ਹੀ ਇਹਨੇ ਕਿਹਾ ਨੇ, ਇਸ ਵਾਸਤੇ ਪਹਿਲਾ ਇਨਾਮ ਇਹਨੂੰ ਦੇ ਦਿੱਤਾ। ਗਾਂ ਦੀਆਂ ਲੱਤਾਂ ਕਹਿਣ ਵਾਲੇ ਤੇ ਚਾਰ ਮਿਲ ਜਾਣਗੇ, ਪਰ ਉਹ ਪਰਮਾਤਮਾ ਕਿੰਨਾ ਕੁ ਵੱਡਾ ਏ, ਇਹ ਕਹਿਣ ਵਾਲਾ ਕੋਈ ਨਹੀਂ ਲੱਭੇਗਾ, ਕਿਉਂਕਿ ਜਿਹੜੇ ਉਹਨੂੰ ਕਹਿਣ ਵਾਸਤੇ ਤੁਰੇ ਆ ਨਾ, ਤੇ ਜਦੋਂ ਕਿਤੇ ਉਹਦੇ ਨੇੜੇ ਜਾਂਦੇ ਨੇ, ਜਦੋਂ ਉਹਦੀ ਗੋਦ ਜਾਂ ਉਹਨੂੰ ਵੇਖਦੇ ਨੇ, ਫਿਰ ਉਹਦੇ ਜੋਗੇ ਹੋ ਕੇ ਰਹਿ ਜਾਂਦੇ, ਉਹਨਾਂ ਕੋਲ ਸ਼ਬਦ ਹੀ ਮੁੱਕ ਜਾਂਦੇ ਨੇ ਵੀ ਉਹਨੂੰ ਕਿਹੜੇ ਸ਼ਬਦਾਂ ਨਾਲ ਬਿਆਨ ਕੀਤਾ ਜਾਏ। ਜਿਹਨੂੰ ਮਹਾਰਾਜ ਜੀ ਬਾਣੀ 'ਚ ਵੀ ਲਿਖਦੇ ਨੇ, ਕਹਿੰਦੇ ਨੇ, "ਕਹੋ ਕਬੀਰ ਗੂੰਗੇ ਗੁੜ ਖਾਇਆ, ਪੂਛੇ ਤੋ ਕਿਆ ਕਹੀਏ।" ਬਾਬਾ ਕਬੀਰ ਜੀ ਹੋਰ ਲਿਖਦੇ, ਕਹਿੰਦੇ ਨੇ, "ਕਬੀਰ ਚਰਨ ਕਮਲ ਕੀ ਮੌਜ ਕੋ, ਕਹੋ ਕੈਸੇ ਅਨੁਮਾਨ, ਕਹਿਬੇ ਕੋ ਸੋਭਾ ਨਹੀਂ ਦੇਖਾ ਹੀ ਪ੍ਰਵਾਨ।" ਕਹਿਣ ਲੱਗੇ ਸ਼ਬਦ ਮੁੱਕ ਜਾਂਦੇ ਨੇ ਉੱਥੇ ਜਾ ਕੇ, ਕੋਈ ਸ਼ਬਦ ਨਹੀਂ, ਕੋਈ ਮਾਪ ਨਹੀਂ ਜਿਹਦੇ ਨਾਲ ਉਹਨੂੰ ਤੋਲਿਆ ਮਾਪਿਆ ਤੇ ਉਹਨੂੰ ਬਿਆਨ ਕੀਤਾ ਜਾ ਸਕੇ। ਹਾਂ, ਮੈਂ ਫਿਰ ਬਾਤ ਕਵਾਂ, ਉਹਨੂੰ ਵੱਡਾ ਕਵਾਂਗੇ ਤੇ ਜ਼ਰੂਰ ਉਹ ਵੱਡਾ ਕਹਿਣ ਵਾਲੇ ਨੂੰ ਵੱਡਾ ਕਰ ਦਿੰਦਾ ਏ। ਉਹਨੂੰ ਕਹਿਣ ਵਾਲੇ ਬਹੁਤ ਵੱਡੇ ਹੋ ਗਏ, ਪਰ ਉਹ ਕਿੰਨਾ ਵੱਡਾ ਇਹ ਨਹੀਂ ਦੱਸ ਸਕਿਆ। ਇਸ ਵਾਸਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਅੱਜ ਕਿੰਨਾ ਪਿਆਰਾ ਉਪਦੇਸ਼ ਜੇਠ ਦੇ ਮਹੀਨੇ ਅੰਦਰ ਮੇਰੀ ਤੁਹਾਡੀ ਝੋਲੀ 'ਚ ਪਾਇਆ। ਸਾਹਿਬ ਕਹਿ ਰਹੇ ਨੇ, ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਕਹਿਣ ਲੱਗੇ ਉਸ ਅਕਾਲ ਪੁਰਖ ਦੇ ਚਰਨਾਂ ਨਾਲ ਜੁੜ, ਜਿਹਦੇ ਅੱਗੇ ਸਾਰੇ ਹੀ ਝੁਕਦੇ ਨੇ, ਸਾਰੇ ਹੀ ਝੁਕਦੇ ਨੇ, ਜਿਹਦੇ ਅੱਗੇ ਸਾਰੇ ਹੀ ਆਪਣਾ ਸਿਰ ਨਿਵਾਉਂਦੇ ਨੇ। ਇੱਕ ਅਕਾਲ ਪੁਰਖ ਹੈ ਨਾ, ਉਹਦੇ ਅੱਗੇ ਸਾਰੇ ਨਿਵਾਉਂਦੇ ਨੇ, ਸਾਰੇ ਉਹਨੂੰ ਝੁਕਦੇ ਨੇ। ਇਸ ਵਾਸਤੇ ਮਹਾਰਾਜ ਕਹਿਣ ਲੱਗੇ, ਜਿਹੜਾ ਸਾਰਿਆਂ ਦਾ ਮਾਲਕ ਆ, ਜਿਹੜਾ ਸ੍ਰਿਸ਼ਟੀ ਦਾ ਮਾਲਕ ਆ, ਤੂੰ ਉਹਦੇ ਅੱਗੇ ਆ ਕੇ ਝੁਕ, ਜਿੱਥੇ ਜਾ ਕੇ ਤੇਰੀਆਂ ਲੋੜਾਂ ਦੀ ਪੂਰਤੀ ਹੋਏਗੀ, ਜਿੱਥੇ ਤੈਨੂੰ ਕਦੀ ਨਿਰਾਸ਼ਾ ਨਹੀਂ ਮੁੜਨਾ ਪਵੇਗਾ। ਪਰ ਤੈਨੂੰ ਇੱਕ ਢੰਗ ਆਉਣਾ ਚਾਹੀਦਾ। ਹੁਣ ਚਿੱਤ ਤੇ ਕਰਦਾ ਵੀ ਕੁਝ ਇਤਿਹਾਸ ਚੋਂ ਵੀ ਤੁਹਾਡੇ ਸਾਹਮਣੇ ਰੱਖੀ ਜਾਈਏ। ਆਪ ਜੀ ਪਿਆਰ ਵਾਲੇ ਬੈਠੇ ਹੋ ਤੇ ਮਾਂ ਜੀ ਨੇ ਬਖਸ਼ਿਸ਼ ਵੀ ਬੜੀ ਪਿਆਰੀ ਕੀਤੀ ਹੈ। ਮਾਤਾ ਸੁਲੱਖਣੀ ਜਾਂਦੀ ਹੈ ਨਾ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਕੋਲੋਂ, ਵੀ ਮਹਾਰਾਜ ਜੀ ਪੁੱਤਰ ਚਾਹੀਦਾ, ਸੰਖੇਪ ਜਿਹਾ ਭਾਵ।
ਤੇ ਗੁਰੂ ਹਰਗੋਬਿੰਦ ਪਾਤਸ਼ਾਹ ਕਹਿਣ ਲੱਗੇ, ਮਾਂ ਤੇਰੇ ਤੇ ਕਰਮਾਂ 'ਚ ਨਹੀਂ, ਤੇ ਮਾਂ ਨਿਰਾਸ਼ ਹੋ ਕੇ ਮੁੜ ਜਾਂਦੀ ਆ। ਅੱਗੋਂ ਭਾਈ ਗੁਰਦਾਸ ਜੀ ਮਿਲ ਜਾਂਦੇ, ਕਹਿਣ ਲੱਗੇ, ਮਾਤਾ ਰੋਂਦੀ ਹੈ, ਵਿਰਾਗ ਕਿਉਂ? ਗੁਰੂ ਘਰੋਂ ਆਈ ਹੈ, ਇੱਥੇ ਤੇ ਰੋਂਦੇ ਜਾਂਦੇ ਹੱਸ ਕੇ ਆਉਂਦੇ, ਤੂੰ ਰੋਂਦੀ ਆ ਰਹੀ ਆ। ਕਹਿਣ ਲੱਗੀ, ਕੀ ਦੱਸਾਂ, ਗੁਰੂ ਕੋਲੋਂ ਪੁੱਤ ਲੈਣ ਵਾਸਤੇ ਗਈ ਸਾਂ, ਗੁਰੂ ਨੇ ਕਿਹਾ ਤੇਰੇ ਭਾਗਾਂ 'ਚ ਨਹੀਂ, ਤੇਰੇ ਕਰਮਾਂ 'ਚ ਨਹੀਂ। ਤੇ ਮਾਤਾ ਤੂੰ ਤੇ ਭੋਲੀ ਆ, ਦੀਨ ਦੁਨੀਆ ਦੇ ਮਾਲਕ ਤੇ ਉਹ ਨੇ, ਤੇ ਜਾਣਾ ਕਹਿਣਾ ਸੀ ਵੀ ਜੇ ਉੱਥੇ ਨਹੀਂ ਲਿਖਿਆ, ਲਿਖਣਾ ਤੇ ਤੁਸੀਂ ਜੀ, ਨਹੀਂ ਲਿਖਿਆ ਤੇ ਹੁਣ ਲਿਖ ਦਿਓ। ਕਹਿਣ ਲੱਗੀ, ਹੁਣ ਜਾਂਦੀ ਆ। ਕਹਿਣ ਲੱਗਾ, ਇੱਦਾਂ ਨਾ ਜਾ, ਹੁਣ ਕਲਮ ਤੇ ਦਵਾਤ ਵੀ ਲੈ ਜਾ, ਕਿਤੇ ਫਿਰ ਨਾ ਮੁੜਨਾ ਪਏ ਕਿਤੇ ਬਾਅਦ। ਕਹਿਣ ਲੱਗੇ ਵੀ ਕਲਮ ਦਵਾਤ ਹੈ ਨਹੀਂ, ਲਿਖ ਦਿੰਦੇ ਆ। ਤੇ ਜੇ ਕਹਿਣ ਵੀ ਕਲਮ ਦਵਾਤ, ਤੇ ਅੱਗੇ ਕਰਦੇ ਵੀ ਆਹ ਲਓ ਕਾਗਜ਼ ਵੀ ਤੇ ਕਲਮ ਤੇ ਦਵਾਤ ਵੀ। ਤੇ ਫਿਰ ਗਈ, ਕਹਿਣ ਲੱਗੇ, ਮਾਤਾ ਫੇਰ ਆ ਗਈ? ਕਹਿਣ ਲੱਗੀ, ਪੁੱਤ ਚਾਹੀਦਾ। ਤੈਨੂੰ ਪਹਿਲਾਂ ਕਿਹਾ ਤੇਰੇ ਭਾਗਾਂ 'ਚ ਨਹੀਂ। ਕਲਮ ਦਵਾਤ ਅੱਗੇ ਕਰਕੇ ਕਹਿਣ ਲੱਗੀ, ਪਾਤਸ਼ਾਹ ਜੀ ਉੱਥੇ ਨਹੀਂ ਲਿਖਿਆ ਤੇ ਹੁਣ ਲਿਖ ਦਿਓ। ਇੱਕ ਭਰੋਸਾ ਆ ਗਿਆ ਨਾ। ਤੇ ਬਾਹਰ ਕਹਿਣ ਲੱਗਾ, ਹੁਣ ਇੱਕ ਕੀ, ਹੁਣ ਸੱਤ ਦੇ ਦਿੰਦੇ ਆ। ਇੱਕ ਮੰਗਣ ਆਵੇ ਤੇ ਸੱਤ ਦੇ ਦਿੰਦਾ ਏ, ਇਹਦੇ ਤੇ ਇੰਨਾ ਭਰੋਸਾ ਹੋਣਾ ਚਾਹੀਦਾ, ਇੰਨਾ ਵੱਡਾ ਏ। ਆਪਾਂ ਨੂੰ ਕਿਸੇ ਹੋਰ ਅੱਗੇ ਮੱਥੇ ਨਹੀਂ ਰਗੜਨੇ ਪੈਣਗੇ ਜਦੋਂ ਇਹਦੇ ਅੱਗੇ ਸਾਡਾ ਆ ਕੇ ਸਿਰ ਝੁਕ ਗਿਆ। ਇਹ ਬੜਾ ਪਿਆਰ ਕਰਦਾ ਏ। ਹਰ ਜੇਠ ਜੁੜੰਦਾ ਲੋੜੀਏ ਜਿਸ ਅੱਗੇ ਸਭ ਨਿਵੰਨ। ਅੱਖਰੀ ਅਰਥ ਆਪ ਜੀ ਦੇ ਸਾਹਮਣੇ ਰੱਖ ਦਿੰਦਾ ਹੈ, ਕਿਉਂਕਿ ਵਿਚਾਰ ਨਹੀਂ ਹੁਣ ਖੁੱਲ੍ਹ ਕੇ ਕੀਤੀ ਜਾਏਗੀ, ਕਿਉਂਕਿ ਸਮੇਂ ਦੀ ਸੀਮਾ ਹੈ। ਤੇ ਅੱਗੇ ਸਾਹਿਬ ਕਹਿੰਦੇ ਨੇ, ਹਰ ਸੱਜਣ ਦਾਵਣ ਲੱਗਿਆਂ, ਦਾਵਣ ਕਹਿੰਦੇ ਨੇ ਪੱਲਾ। ਉਹ ਸੱਜਣ ਦੇ ਪੱਲੇ ਦੇ ਨਾਲ ਲੱਗਣ ਦੇ ਨਾਲ, ਉਹ ਸੱਜਣ ਐਸਾ ਹੈ, ਸੱਜਣ ਸੱਚਾ ਪਾਤਸ਼ਾਹ। ਪਾਤਸ਼ਾਹ ਕਹਿੰਦੇ ਨੇ ਇੱਜ਼ਤ ਦਾ ਸ਼ਾਹ, ਪੱਤ ਰੱਖਣ ਵਾਲਾ, ਜਿਹੜਾ ਮੇਰੀ ਤੁਹਾਡੀ ਇੱਜ਼ਤ ਢੱਕਣ ਵਾਲਾ ਹੈ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹਾਂ ਦੇ ਸ਼ਾਹ, ਜਿਸ ਪਾਸ ਬੈਠਿਆਂ ਸੋਹੀਐ ਸਭਨਾਂ ਦਾ ਵਿਸਾਹੁ। ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈ ਬੰਨ। ਕਈ ਵਾਰੀ ਬੰਦਾ ਕਿਸੇ ਦੀ ਸ਼ਰਨ ਵਿੱਚ ਚਲਿਆ ਜਾਂਦਾ ਤੇ ਤਾਕਤਵਰ ਆ ਜਾਂਦਾ ਵੀ ਇਹ ਮੇਰਾ ਮੁਜਰਮ ਹੈ, ਇਹਨੂੰ ਮੇਰੇ ਹਵਾਲੇ ਕਰ ਦੇ, ਹੁਣ ਮੈਂ ਇਹਨੂੰ ਸਜ਼ਾ ਦੇਵਾਂਗਾ। ਕਈ ਵਾਰੀ ਇਸ ਦੇਸ਼ 'ਚ ਗੁਨਾਹ ਕੀਤਾ ਬੰਦਾ ਦੂਸਰੇ ਦੇਸ਼ 'ਚ ਚਲਿਆ ਜਾਂਦਾ ਨਾ, ਤੇ ਸਰਕਾਰਾਂ ਪਹੁੰਚ ਕਰਕੇ ਉੱਥੋਂ ਮੁਜਰਮ ਲੈ ਆਉਂਦੀਆਂ ਨੇ। ਪਰ ਕਹਿਣ ਲੱਗੇ, ਜੇ ਤੂੰ ਗੁਰੂ ਦੀ ਸ਼ਰਨ ਵਿੱਚ ਆ ਗਿਆ ਨਾ, ਫਿਰ ਕਿਸੇ ਦੀ ਜ਼ਰੂਰਤ ਨਹੀਂ ਤੈਨੂੰ ਬਾਂਹ ਫੜ ਕੇ ਇੱਥੋਂ ਕੱਢ ਕੇ ਲੈ ਜਾਏ, ਜਦੋਂ ਉਹਦੀ ਸ਼ਰਨ ਵਿੱਚ ਚਲਿਆ ਗਿਆ। ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈ ਬੰਨ, ਔਰ ਕਿਸੇ ਅੱਗੇ ਬੰਨ੍ਹ ਕੇ ਤੈਨੂੰ ਸੁੱਟਿਆ ਨਹੀਂ ਜਾਏਗਾ, ਕਿਉਂ ਜਦੋਂ ਤੂੰ ਪ੍ਰਮਾਤਮਾ ਦੀ ਸ਼ਰਨ ਵਿੱਚ ਜਾਇਆ ਨਾ, ਉੱਥੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਸਾਰੇ ਉਹਦੇ ਹੁਕਮ ਵਿੱਚ ਆ। ਤੁਸੀਂ ਇੱਕ ਸ਼ਬਦ ਵੀ ਪੜ੍ਹਦੇ ਹੋ ਨਾ ਸੌਣ ਲੱਗਿਆਂ, ਜਦੋਂ ਸੋਹਿਲਾ ਸਾਹਿਬ ਦੀ ਬਾਣੀ ਪੜ੍ਹਦੇ ਹੋ, ਸ਼ਲੋਕ ਪੜ੍ਹਿਆ ਜਾਂਦਾ ਹੈ, ਜੈ ਸਾਧੂ ਗੋਬਿੰਦ ਭਜਨ ਕੀਰਤਨ ਨਾਨਕ ਨੀਤ, ਨਾ ਹੋਣੈ ਧੁਨੈ ਛੁਟੈ ਨਿਕਟ ਨਾ ਜਾਈਓ ਦੂਤ। ਤੇਰੇ ਲਾਗੇ ਕੋਈ ਦੂਤ ਜਮਦੂਤ ਵੀ ਨਹੀਂ ਆ ਸਕਦਾ। ਅੱਜ ਕਹਿ ਦਿੰਦੇ ਆ ਵੀ ਫਲਾਣੇ ਨੂੰ ਛਾਇਆ ਹੋ ਗਈ, ਫਲਾਣਾ ਜਪਜੀ ਨਹੀਂ ਪੜ੍ਹਦਾ ਹੋਣਾ, ਸੋਹਿਲਾ ਸਾਹਿਬ ਦੀ ਬਾਣੀ ਦਾ ਜਾਪ ਨਹੀਂ ਕਰਦਾ ਹੋਣਾ। ਜਿਹੜਾ ਬਾਣੀ ਪੜ੍ਹਦਾ, ਜਿਹਨੇ ਤੇ ਪਿਆਰ ਨਾਲ ਵਾਹਿਗੁਰੂ ਕਹਿ ਤਾ, ਉਹਦੇ ਲਾਗੇ ਕੋਈ ਜਮ ਨਹੀਂ ਆ ਸਕਦਾ। ਇਹ ਗੱਲਾਂ ਕਮਾਉਣ ਵਾਲੀਆਂ ਨੇ। ਅੱਗੇ ਸਾਹਿਬ ਕਹਿੰਦੇ ਨੇ, ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਤੇ ਜਿਹੜਾ ਪ੍ਰਮਾਤਮਾ ਦਾ ਨਾਮ ਹੈ ਨਾ, ਬੜਾ ਕੀਮਤੀ ਆ। ਮਾਣਕ ਜਿਵੇਂ ਸੋਨਾ ਏ, ਇਹਦੇ ਤੋਂ ਉੱਤੇ ਫਿਰ ਹੀਰੇ ਮੋਤੀ ਆ ਜਾਂਦੇ ਨੇ। ਉਹਨਾਂ ਦੇ ਵਿੱਚੋਂ ਇੱਕ ਮਾਣਕ ਆ, ਪੁਖਰਾਜ ਆ, ਨੀਲਮ ਆ। ਇਹ ਬੈਠੇ ਨੇ ਇਹਨਾਂ ਚੀਜ਼ਾਂ ਦਾ ਵਪਾਰ ਕਰਨ ਵਾਲੇ, ਇਹਨਾਂ ਨੂੰ ਜ਼ਿਆਦਾ ਪਤਾ ਹੋਏਗਾ। ਮਾਣਕ, ਮਹਾਰਾਜ ਕਹਿਣਗੇ, ਉਹ ਮਾਣਕ ਦੀ ਕੋਈ ਕੀਮਤ ਹੋਏਗੀ, ਪਰ ਇਸ ਮਾਣਕ ਦੀ ਕੋਈ ਕੀਮਤ ਨਹੀਂ ਆ। ਮਾਣਕ ਮੋਤੀ, ਮਹਿੰਗਾ ਮੋਤੀ ਆ, ਇਹ ਕਿਸੇ ਵੱਟੇ ਨਹੀਂ ਮਿਲਦਾ। ਜੇ ਕਹੀਏ ਵੀ ਕਿਸੇ ਵੱਟੇ ਮਿਲ ਜਾਏ, ਨਹੀਂ ਮਿਲਦਾ। ਧਨ ਦੇ ਵੱਟੇ, ਸੋਨੇ ਦੇ ਵੱਟੇ? ਮਹਾਰਾਜ ਕਹਿਣ ਲੱਗੇ, ਨਹੀਂ। ਕੰਚਨ ਸਿਉ ਪਾਈਏ ਨਹੀਂ ਤੋਲ। ਮਹਾਰਾਜ ਜੀ, ਫਿਰ ਕਿਵੇਂ ਮਿਲਦਾ ਏ? ਕਹਿੰਦੇ ਨੇ, ਇਹ ਤੇ ਮਨ ਦੇ ਰਾਮ ਲੀਆ ਹੈ ਮੋਲ। ਇਹ ਤੇ ਮਨ ਭੇਟਾ ਕਰਨਾ ਪੈਂਦਾ, ਸਮਰਪਣ ਹੋਣਾ ਪੈਂਦਾ ਏ। ਫਿਰ ਜਿਨ੍ਹਾਂ ਨੂੰ ਮਿਲ ਗਿਆ, ਮਾਣਕ ਮੋਤੀ ਨਾਮ ਪ੍ਰਭ ਉਨ ਲੱਗੈ ਨਾਹੀ ਸੰਨ। ਦੁਨੀਆ ਦੀ ਹਰ ਚੀਜ਼ ਚੁਰਾਈ ਜਾ ਸਕਦੀ ਆ, ਪਰ ਇਹਨੂੰ ਸੰਨ ਨਹੀਂ ਲੱਗ ਸਕਦੀ। ਜਿਹਦੇ ਹਿਰਦੇ ਅੰਦਰ ਟਿਕ ਗਿਆ, ਕੋਈ ਖੋਹ ਨਹੀਂ ਸਕਦਾ। ਖੋਹਣ ਵਾਲਿਆਂ ਨੇ ਸਰੀਰ ਦੇ ਦੋ ਟੋਟੇ ਕਰਕੇ ਵੀ ਵੇਖ ਲਿਆ, ਆਰਾ ਚਲਾ ਕੇ ਵੀ ਅੰਦਰੋਂ ਕੱਢ ਲਈਏ ਮਾਣਕ ਮੋਤੀ, ਪਰ ਨਹੀਂ ਨਿਕਲਿਆ। ਖੋਪਰ ਤਾਰ ਕੇ ਵੇਖ ਲਿਆ ਵੀ ਮਾਣਕ ਮੋਤੀ ਕੱਢ ਲਈਏ, ਨਹੀਂ ਨਿਕਲਿਆ। ਬੰਦ ਬੰਦ ਕੱਟ ਕੇ ਵੀ ਵੇਖ ਲਿਆ, ਪਰ ਨਹੀਂ ਨਿਕਲਿਆ। ਹੁਣ ਦਿਹਾੜਾ ਆਉਣ ਵਾਲਾ ਹੈ ਨਾ, ਕਾਹਨੂੰ ਆਣ ਦੇ ਸੰਮ੍ਹ 'ਚ ਜੰਗਲ ਨੂੰ ਅੱਗ ਲਾ ਕੇ ਸਾੜ ਕੇ ਵੀ ਵੇਖ ਲਿਆ, ਪਰ ਇਹ ਮੋਤੀ ਨਹੀਂ ਉਹਨਾਂ ਕੋਲੋਂ ਪ੍ਰਾਪਤ ਹੋਇਆ। ਇਹ ਮੋਤੀ ਕਿਵੇਂ ਮਿਲਦਾ ਏ? ਇਹ ਤੇ ਪਿਆਰ ਨਾਲ ਗੱਲ ਸਮਝ ਗਏ ਹੋਵੇ ਨਾ। ਅੱਜ ਈਰਖਾ ਕਰਨ ਵਾਲੇ ਬੜੇ ਨੇ ਸਿੱਖ ਨਾਲ, ਪਰ ਜੇ ਸਿੱਖ ਮਹਾਰਾਜ ਜੀ ਨੇ ਇੱਕ ਐਸੀ ਕੌਮ ਸਾਜੀ ਆ, ਇਹਦੇ ਨਾਲ ਕੋਈ ਪਿਆਰ ਕਰੇ ਤੇ ਉਹਦੇ ਨਾਲ ਕਿਤੇ ਵੱਧ ਕੇ ਉਹਦੇ ਨਾਲ ਪਿਆਰ ਕਰੇਗਾ, ਆਪਣੀ ਜਾਨ ਤੱਕ ਦੀ ਪਰਵਾਹ ਨਹੀਂ ਕਰੇਗਾ, ਆਪਣਾ ਆਪ ਵਾਰ ਦੇਗਾ, ਕੋਈ ਇਹਦੇ ਨਾਲ ਪਿਆਰ ਨਾਲ ਰਹੇ। ਤੇ ਜੇ ਇਹਦੇ ਨਾਲ ਕੋਈ, ਬਾਬਾ ਜੀ ਇੱਕ ਬਚਨ ਕਹਿੰਦੇ ਹੁੰਦੇ ਨੇ, ਗੁਰੂ ਘਰ ਹੈ ਹੀ ਐਸਾ, ਜੋ ਅੜੇ ਸੋ ਝੜੇ, ਸ਼ਰਨ ਪਰੇ ਸੋ ਤਰੇ। ਜਿਹੜਾ ਸ਼ਰਨ ਪਰ ਗਿਆ ਉਹ ਤਰ ਗਿਆ, ਜਿਹੜਾ ਅੜ ਗਿਆ ਉਹ ਝੜ ਗਿਆ। ਇਹ ਘਰ ਹੀ ਐਸਾ ਹੈ। ਇਸ ਵਾਸਤੇ ਮਹਾਰਾਜ ਕਹਿਣਗੇ, ਇਹਨੂੰ ਕੋਈ ਲੁੱਟ ਨਹੀਂ ਸਕਦਾ। ਇਹ ਤਾਂ ਹੀ ਪ੍ਰਾਪਤ ਕੀਤਾ ਜਾ ਸਕਦਾ ਹੈ ਆਪਣਾ ਆਪ ਭੇਟਾ ਕਰਕੇ। ਰੰਗ ਸਭੇ ਨਾਰਾਇਣ ਜੇਤੇ ਮਨ ਪਵਨ। ਹੁਣ ਪਰਮਾਤਮਾ ਬਹੁ ਰੰਗੀ ਆ, ਕੋਈ ਇੱਕ ਰੰਗ ਥੋੜ੍ਹਾ ਹੈ ਉਹਦਾ। ਹੁਣ ਕਿਹੜੇ ਰੰਗ ਨੇ? ਇੱਕ ਰੁੱਖ ਆ, ਇੱਕ ਸਮਾਂ ਆਉਂਦਾ ਹੈ ਰੁੱਖ ਦੇ ਪੱਤੇ ਹਰੇ ਹੋ ਜਾਂਦੇ ਨੇ, ਬੜਾ ਸੋਹਣਾ ਲੱਗਦਾ ਏ। ਇੱਕ ਸਮਾਂ ਆਉਂਦਾ ਫਿਰ ਰੁੱਖ ਨੂੰ ਫੁੱਲ ਪੈਂਦੇ ਨੇ, ਹੋਰ ਸੋਹਣਾ ਲੱਗਦਾ ਏ, ਫਿਰ ਉਹਨੂੰ ਫਲ ਪੈ ਜਾਂਦਾ ਏ। ਇੱਕ ਸਮਾਂ ਹੁੰਦਾ ਵੀ ਪੱਤੇ ਝੜ ਜਾਂਦੇ ਨੇ, ਰੁੰਡ ਮੁੰਡ ਪੱਤਝੜ ਆ ਜਾਂਦੀ ਆ। ਇਹ ਸਾਰੇ ਉਹਦੇ ਰੰਗ ਨੇ। ਹੁਣ ਕਹੀਏ ਵੀ ਜਦੋਂ ਪੱਤੇ ਤੇ ਹਰਿਆਲੀ ਸੀ ਰੁੱਖ ਤੇ ਉਦੋਂ ਚੰਗਾ ਲੱਗਦਾ ਤੇ ਪੱਤਝੜ ਚੰਗੀ ਨਹੀਂ ਲੱਗਦੀ, ਨਹੀਂ, ਨਹੀਂ। ਜਿਹੜੇ ਉਹਦੇ ਚਰਨਾਂ ਨਾਲ ਜੁੜ ਜਾਂਦੇ ਨੇ, ਪੱਤਝੜ ਵੀ ਉਹਦਾ ਇੱਕ ਰੰਗ ਆ। ਪੱਤ ਝੜ ਆ, ਪੱਤੇ ਪੁਰਾਣੇ ਝੜਨਗੇ, ਨਵੇਂ ਉੱਗਣਗੇ, ਇਹ ਪਰਮਾਤਮਾ ਦਾ ਇੱਕ ਰੰਗ ਆ। ਆਹ ਪਿਛਲੇ ਸਾਲ ਅੰਬਾਂ ਨੂੰ ਫਲ ਬੜਾ ਪਿਆ ਸੀ, ਐਰਕਾਂ ਬਹੁਤ ਘੱਟ ਪਿਆ, ਇਹ ਵੀ ਉਹਦਾ ਇੱਕ ਰੰਗ ਆ। ਪਰ ਮਨੁੱਖ ਝੋਰਾ ਕਰੇ ਵੀ ਪਿਛਲੇ ਸਾਲ ਪਿਆ, ਐਰਕਾਂ ਕਿਉਂ ਨਹੀਂ ਪਿਆ? ਜਦੋਂ ਉਹਦਾ ਕੋਈ ਕਿਣਕਾ ਮਿਲ ਜਾਂਦਾ ਹੈ, ਉਹਦੀ ਕੋਈ ਬਖਸ਼ਿਸ਼ ਮਿਲ ਜਾਂਦੀ ਹੈ, ਉਦੋਂ ਮਨੁੱਖ ਫਿਰ ਉਲਾਂਭਾ ਨਹੀਂ ਦਿੰਦਾ, ਉਹਦੇ ਭਾਣੇ 'ਚ ਰਹਿੰਦਾ ਹੈ। ਫਿਰ ਜੋ ਕੁਝ ਉਹ ਕਰਦਾ ਹੈ, ਉਹ ਪ੍ਰਵਾਨ ਕਰਦਾ ਹੈ ਜੀਵ। ਇਹਨੂੰ ਕਹਿੰਦੇ ਨੇ ਰੰਗ ਸਭੇ ਨਾਰਾਇਣੇ। ਪਰਮਾਤਮਾ ਬਹੁ ਰੰਗੀ ਆ, ਕਈ ਰੰਗਾਂ ਉਹ ਸੰਸਾਰ ਅੰਦਰ ਬਖੇਰਦਾ ਹੈ। ਜ਼ਿੰਦਗੀ ਅੰਦਰ ਵੀ ਕਈ ਰੰਗ ਆਉਂਦੇ ਨੇ, ਕਦੀ ਦੁੱਖ ਆਉਂਦਾ ਹੈ, ਕਦੀ ਸੁੱਖ ਆਉਂਦਾ ਹੈ, ਕਦੀ ਹਰਖ, ਕਦੀ ਸੋਗ। ਗ੍ਰਿਹਸਤ ਕੁਟੰਬ ਪਲੇਡਿਆ, ਕਦੇ ਹਰਖ, ਕਦੇ ਸੋਗ। ਤਰ੍ਹਾਂ ਤਰ੍ਹਾਂ ਦੇ ਉਤਰਾਅ ਚੜ੍ਹਾਅ ਆਉਂਦੇ ਨੇ, ਪਰ ਮਨੁੱਖ ਉਹਦੇ ਤੇ ਵੀ ਫਿਰ ਅਡੋਲ ਰਹਿੰਦਾ ਹੈ, ਪਰਮਾਤਮਾ ਦੇ ਹਰ ਭਾਣੇ ਨੂੰ ਸੱਤ ਕਰਕੇ ਮੰਨਦਾ। ਇਹਨੂੰ ਕਹਿੰਦੇ ਨੇ ਰੰਗ ਸਭੇ ਨਾਰਾਇਣੇ ਜੇਤੇ ਮਨ ਪਵੰਨ। ਅੱਗੇ ਸਾਹਿਬ ਕਹਿੰਦੇ ਨੇ, ਜੋ ਹਰ ਲੋੜੈ ਸੋ ਕਰੇ, ਸੋਈ ਜੀ ਕਰਨ। ਹੁਣ ਜੀਆਂ ਦੇ ਵੱਸ ਦੀ ਵੀ ਕੋਈ ਬਾਤ ਨਹੀਂ ਹੈ। ਕਈ ਵਾਰੀ ਬੰਦਾ ਇੱਕ ਪ੍ਰੋਗਰਾਮ ਬਣਾਉਂਦਾ ਵੀ ਅੱਜ ਫਲਾਣੀ ਜਗ੍ਹਾ ਤੇ ਜਾਣਾ, ਤੇ ਫੋਨ ਹੋਰ ਪਾਸਿਓਂ ਆ ਜਾਂਦਾ, ਕਹਿੰਦਾ ਜਾਣਾ ਇੱਧਰ ਸੀ, ਜਾਣਾ ਇੱਧਰ ਪੈ ਗਿਆ। ਮਤਾ ਕਰੇ ਪੱਛਮ ਕੇ ਤਾਈਂ ਪੂਰਬੀ ਲੈ ਜਾਤ। ਕਹਿਣ ਲੱਗੇ ਮਨੁੱਖ ਦੇ ਹੱਥ ਵਿੱਚ ਕੁਝ ਨਹੀਂ, ਜੋ ਪਰਮਾਤਮਾ ਜੀਆਂ ਕੋਲ ਕਰਾਉਂਦਾ ਉਹੀ ਕਰੀ ਜਾਂਦਾ ਹੈ। ਕਦੀ ਗੁਰੂ ਨਾਨਕ ਦਾ ਇਤਿਹਾਸ ਪੜ੍ਹ ਕੇ ਵੇਖੋ, ਗੁਰੂ ਨਾਨਕ ਨੇ ਦਾਅਵਾ ਕੀਤਾ ਕਿਤੇ? ਮਰਦਾਨਾ ਵੀ ਪੁੱਛਦਾ, ਬਾਬਾ ਅੱਜ ਕਿੱਧਰ ਤਿਆਰੀ ਹੈ? ਤੇ ਮਰਦਾਨੇ ਨੇ ਇਹ ਨਹੀਂ ਕਿਹਾ ਵੀ ਅੱਜ ਮਰਦਾਨਿਆ ਫਲਾਣੀ ਜਗ੍ਹਾ ਤੇ ਜਾਣਾ ਹੈ। ਸਾਡੇ ਤੇ ਪ੍ਰੋਗਰਾਮ ਬਣੇ ਹੁੰਦੇ ਵੀ ਪ੍ਰੋਗਰਾਮ ਬਣਾ ਕੇ ਜਾਣਾ ਚਾਹੀਦਾ। ਡਾਕਟਰ ਜਦੋਂ ਗਲੀ 'ਚ ਜਾਏ, ਡਾਕਟਰ ਨੂੰ ਥੋੜ੍ਹਾ ਪਤਾ ਵੀ ਕਿਹੜੇ ਘਰੋਂ ਆਵਾਜ਼ ਪੈ ਜਾਣੀ ਹੈ। ਜਿਹੜੇ ਘਰ 'ਚੋਂ ਆਵਾਜ਼ ਪਈ, ਡਾਕਟਰ ਨੂੰ ਉੱਧਰ ਹੀ ਜਾਣਾ ਪੈਣਾ ਹੈ। ਬਾਬਾ ਨਾਨਕ ਵੀ ਡਾਕਟਰ ਹੈ, ਵੈਦ ਹੈ, ਦੁਨੀਆ ਦਾ ਇਲਾਜ ਕਰਨ ਵਾਸਤੇ ਆਇਆ। ਉਹਨੇ ਦਾਅਵਾ ਨਹੀਂ ਕੀਤਾ, ਪਤਾ ਨਹੀਂ ਕਿੱਧਰੋਂ ਆਵਾਜ਼ ਪੈ ਜਾਣੀ ਹੈ। ਮਰਦਾਨਾ ਪੁੱਛਦਾ, ਬਾਬਾ ਕਿੱਧਰ ਜਾਣਾ? ਤੇ ਬਾਬਾ ਕਹਿੰਦਾ ਵੀ ਮਰਦਾਨਿਆ, ਜਿੱਧਰ ਮੇਰਾ ਕਰਤਾਰ ਲੈ ਜਾਏ, ਉਹਦੇ ਹੱਥ ਡੋਰੀ ਹੈ, ਜਿੱਧਰ ਉਹਨੇ ਆਵਾਜ਼ ਭੇਜਿਆ ਉੱਧਰ ਜਾਣਾ ਪੈਣਾ ਹੈ। ਜੀ ਦੇ ਹੱਥ ਵਿੱਚ ਕੁਝ ਨਹੀਂ, ਜੋ ਪਰਮਾਤਮਾ ਜੀਆਂ ਕੋਲ ਕਰਾਉਂਦਾ ਹੈ, ਜੀ ਕਰਦਾ ਹੀ ਉਹ ਆ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਏ ਧੰਨ। ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣਾ ਕਰ ਲਿਆ, ਮਹਾਰਾਜ ਕਹਿਣ ਲੱਗੇ ਉਹਨਾਂ ਦਾ ਜੀਵਨ ਧੰਨ ਹੋ ਗਿਆ। ਉਹਨਾਂ ਦਾ ਜੀਵਨ ਧੰਨ ਹੋ ਗਿਆ ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣਾ ਕਹਿ ਦਿੱਤਾ। ਕਦੀ ਗੁਰੂ ਨੂੰ ਵੀ ਆਪਣਾ ਕਹੀਏ, ਆਪਣੇ ਸਤਿਗੁਰ ਕੈ ਬਲਿਹਾਰੇ। ਕਦੀ ਗੁਰੂ ਨੂੰ ਆਪਣਾ ਕਹੀਏ ਤੇ ਗੁਰੂ ਕਹੇਗਾ, ਤੂੰ ਵੀ ਮੇਰਾ ਏ, ਤੂੰ ਵੀ ਮੇਰਾ ਆਪਣਾ ਏ। ਜਿਵੇਂ ਭਾਈ ਜੋਗੇ ਨੇ ਕਿਹਾ ਸੀ ਨਾ, ਮਹਾਰਾਜ ਜੀ ਪੁੱਛਦੇ ਨਾਮ, ਕਹਿੰਦਾ ਜੋਗਾ। ਮਹਾਰਾਜ ਕਹਿੰਦੇ ਨੇ ਕਿਹਦੇ ਜੋਗਾ? ਮਹਾਰਾਜ ਜੀ ਤੁਹਾਡੇ ਜੋਗਾ। ਪਾਤਸ਼ਾਹ ਕਹਿਣ ਲੱਗੇ, ਪੁੱਤਰਾ ਜੇ ਤੂੰ ਸਾਡੇ ਜੋਗਾ ਤੇ ਫਿਰ ਅਸੀਂ ਤੇਰੇ ਜੋਗੇ। ਜੋਗਾ ਭਟਕ ਗਿਆ, ਹੁਸ਼ਿਆਰਪੁਰ ਹੁਸ਼ਿਆਰੀ ਵਰਤੀ, ਵੇਸ਼ਵਾ ਦੇ ਚੁਬਾਰੇ ਵੱਲ ਜਾਂਦਾ ਏ। ਮੇਰਾ ਕਲਗੀ ਵਾਲਾ ਪਾਤਸ਼ਾਹ ਪਹਿਰੇਦਾਰ ਬਣ ਕੇ ਅੱਗੇ ਖਲੋ ਜਾਂਦਾ, ਪੁੱਤਰਾ ਇੱਧਰ ਤੇਰਾ ਥਾਂ ਨਹੀਂ, ਤੇਰਾ ਥਾਂ ਤੇ ਆਨੰਦਪੁਰ ਆ। ਇੰਨਾ ਪਹਿਰਾ ਕਰਦਾ ਮੇਰਾ ਕਲਗੀ ਵਾਲਾ ਪਾਤਸ਼ਾਹ। ਜਿਹਨੂੰ ਆਪਣਾ ਕਹਿ ਦਿੰਦਾ, ਉਹਨੂੰ ਫਿਰ ਰੁਲਣ ਨਹੀਂ ਦਿੰਦਾ, ਉਹਨੂੰ ਕਿਸੇ ਮਾੜੇ ਪਾਸੇ ਜਾਣ ਨਹੀਂ ਦਿੰਦਾ, ਬਾਂਹ ਫੜ ਕੇ ਉਹਨੂੰ ਡੱਕ ਲੈਂਦਾ ਵੀ ਨਹੀਂ, ਤੇਰਾ ਇੱਧਰ ਰਾਹ ਨਹੀਂ ਆ, ਤੈਨੂੰ ਮੈਂ ਗਲਤ ਪਾਸੇ ਨਹੀਂ ਜਾਣ ਦੇਣਾ। ਕਿੰਨਾ ਪਿਆਰ ਕਰਦਾ ਮੇਰਾ ਕਲਗੀ ਵਾਲਾ ਪਾਤਸ਼ਾਹ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਏ ਧੰਨ। ਜਿਨ੍ਹਾਂ ਨੂੰ ਆਪਣਾ ਕਹਿ ਦਿੰਦਾ ਹੈ, ਉਹਨਾਂ ਦਾ ਜੀਵਨ ਫਿਰ ਧੰਨ ਹੋ ਜਾਂਦਾ ਹੈ। ਤੇ ਸਾਹਿਬ ਕਹਿੰਦੇ ਨੇ, ਆਪਣ ਲੀਆ ਜੇ ਮਿਲੇ ਵਿਛੜ ਕਿਉ ਰਵਨ। ਤੇ ਜੇ ਮਨੁੱਖ ਦੀ ਵੱਸ ਦੀ ਬਾਤ ਹੋਵੇ ਕਿ ਮੈਂ ਪਰਮਾਤਮਾ ਨਾਲ ਮਿਲਾਪ ਕਰਾਂ, ਤੇ ਜੀਉ ਵਿਛੜ ਕੇ ਰੋਂਦੇ ਕਿਉਂ ਹੋਣ? ਹਰ ਕੋਈ ਬੰਦਾ ਸੁੱਖ ਮੰਗਦਾ ਨਾ, ਤੇ ਸੁੱਖ ਕਹਿੰਦੇ ਨੇ ਮਹਾਰਾਜ ਜੀ ਪਰਮਾਤਮਾ ਦੇ ਨਾਲ ਜੁੜਨ ਵਿੱਚ ਆ। ਤੇ ਜੇ ਬੰਦੇ ਦੇ ਵੱਸ ਦੀ ਬਾਤ ਹੋਵੇ ਤੇ ਫਿਰ ਹਰ ਕੋਈ ਉਹਦੇ ਨਾਲ ਮਿਲ ਕੇ ਆਪਣੀ ਜ਼ਿੰਦਗੀ ਦੇ ਦੁੱਖ ਮੁਕਾ ਸਕਦਾ ਹੈ। ਮਿਲਦੇ ਵੀ ਉਹ ਨੇ ਜਿਨ੍ਹਾਂ ਨੂੰ ਉਹ ਆਪ ਮੇਲਦਾ ਹੈ। ਆਹ ਜਿਹੜੀ 12 ਮਾਹ ਦੀ ਬਾਣੀ ਆ ਨਾ, ਮਹੀਨੇ 12 ਨੇ, ਪਰ ਸ਼ਬਦ ਇਹਦੇ 14 ਨੇ। ਪਹਿਲਾ ਸ਼ਬਦ ਆ ਕਿਰਤ ਕਰਮ ਕੇ ਵਿਛੜੇ। ਮਹਾਰਾਜ ਜੀ ਆਪਣੇ ਕਰਮਾਂ ਨਾਲ ਤੇਰੇ ਤੋਂ ਦੂਰ ਹੋ ਗਏ ਆ, ਪਰ ਮਿਲਾਪ ਕਰਮਾਂ ਨਾਲ ਨਹੀਂ, ਮਿਲਾਪ ਤੇਰੀ ਮਿਹਰ ਨਾਲ ਆ, ਤੂੰ ਮਿਹਰ ਕਰ। ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ, ਆਪਣੀ ਕਿਰਪਾ ਕਰਕੇ ਆਪਣੇ ਚਰਨਾਂ ਨਾਲ ਮੇਲ ਲਓ। ਤੇ ਮਹਾਰਾਜ ਕਹਿਣ ਲੱਗੇ ਜੇ ਮਨੁੱਖ ਦੀ ਵੱਸ ਦੀ ਬਾਤ ਹੋਵੇ ਤੇ ਜੀ ਰੋਵੇ ਨਾ, ਕਿਉਂਕਿ ਰੋਂਦਾ ਏ ਵਿਛੋੜੇ ਕਰਕੇ।
ਜਿਨ੍ਹਾਂ ਨੂੰ ਪ੍ਰਮਾਤਮਾ ਮਿਲਾ ਲੈਂਦਾ ਹੈ, ਉਹਨਾਂ ਦਾ ਵਿਛੋੜੇ ਦਾ ਦੁੱਖ ਕੱਟਿਆ ਜਾਂਦਾ ਹੈ, ਜ਼ਿੰਦਗੀ ਦੁੱਖਾਂ ਤੋਂ ਦੂਰ ਹੋ ਜਾਂਦੀ ਹੈ, ਸੁੱਖ ਵਰਤ ਜਾਂਦਾ ਹੈ। ਅੱਗੇ ਸਾਹਿਬ ਕੀ ਕਹਿ ਰਹੇ ਨੇ? ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਣਨ। ਜਿਨ੍ਹਾਂ ਨੂੰ ਉਸ ਪਿਆਰੇ ਦੀ, ਸਾਧੂ ਦੀ ਸੰਗਤ, ਗੁਰੂ ਦੀ ਸੰਗਤ ਮਿਲ ਜਾਂਦੀ ਆ, ਮਹਾਰਾਜ ਕਹਿਣ ਲੱਗੇ ਉਹ ਜ਼ਿੰਦਗੀ ਦਾ ਰੰਗ ਮਾਣਦੇ ਨੇ, ਬਾਕੀਆਂ ਦੀ ਜ਼ਿੰਦਗੀ ਦੇ ਰੰਗ ਫਿੱਕੇ ਰਹਿ ਜਾਂਦੇ ਨੇ। ਗੁਰੂ ਕੋਲ ਆ ਕੇ ਜ਼ਿੰਦਗੀ ਜਿਊਣ ਦਾ ਇੱਕ ਢੰਗ ਤਰੀਕਾ ਮਿਲਦਾ ਏ। ਗੁਰੂ ਕੋਲ ਆ ਕੇ ਜ਼ਿੰਦਗੀ ਉੱਚੀ ਤੇ ਸੁੱਚੀ, ਪਾਕ ਤੇ ਪਵਿੱਤਰ ਹੁੰਦੀ ਹੈ। ਜਿਹੜੇ ਮਿਲ ਜਾਂਦੇ ਨੇ, ਸੰਗਤ ਨਾਲ ਆ ਕੇ ਮਿਲਦੇ ਨੇ, ਜਪਦੇ ਨੇ ਵਾਹਿਗੁਰੂ, ਮਹਾਰਾਜ ਕਹਿਣ ਲੱਗੇ ਜ਼ਿੰਦਗੀ ਦੇ ਰੰਗ ਨੂੰ, ਰਸ ਨੂੰ ਮਾਣਦੇ ਨੇ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੇ ਭਾਗ ਮਥੰਨ। ਜਿਨ੍ਹਾਂ ਦੇ ਕੋਈ ਮੱਥੇ ਦਾ ਭਾਗ ਜਾਗਦਾ ਏ ਤੇ ਜਿਹੜਾ ਜੇਠ ਦਾ ਮਹੀਨਾ ਏ, ਉਹਨਾਂ ਵਾਸਤੇ ਫਿਰ ਉੱਚਾ ਤੇ ਸੁੱਚਾ ਏ, ਭਾਗ ਸੋਹਣਾ ਹੋ ਜਾਂਦਾ ਏ, ਕਿਉਂਕਿ ਧਣੀ ਪਰਮਾਤਮਾ, ਧਣੀ ਧਨਵਾਨ ਬਣ ਗਏ, ਜਿਨ੍ਹਾਂ ਨੂੰ ਪਰਮਾਤਮਾ ਦੇ ਨਾਮ ਦਾ ਧਨ ਮਿਲ ਗਿਆ, ਜਿਨ੍ਹਾਂ ਨੂੰ ਆਪਣੇ ਪਤੀ ਦਾ ਮਿਲਾਪ ਮਿਲ ਗਿਆ, ਜਿਹੜੀਆਂ ਜੀਵ ਇਸਤਰੀਆਂ ਦੇ ਕੋਲ ਉਹਨਾਂ ਦਾ ਪਤੀ ਆ, ਮਹਾਰਾਜ ਕਹਿਣ ਲੱਗੇ ਉਹਨਾਂ ਨੂੰ ਕੋਈ ਦੁੱਖ ਨਹੀਂ, ਉਹਨਾਂ ਨੂੰ ਕੋਈ ਝੋਰਾ ਨਹੀਂ, ਉਹਨਾਂ ਦਾ ਜੀਵਨ ਆਨੰਦ ਵਿੱਚ ਆ। ਸੋ ਗੁਰੂ ਪਾਤਸ਼ਾਹ ਜੀ ਨੇ ਰਹਿਮਤ ਕੀਤੀ, ਅੱਜ ਜੇਠ ਦਾ ਮਹੀਨਾ ਪ੍ਰਾਰੰਭ ਹੋਇਆ ਹੈ ਤੇ ਜੇਠ ਦੇ ਮਹੀਨੇ ਅੰਦਰ ਪਾਤਸ਼ਾਹ ਜੀ ਨੇ ਜੋ ਉਪਦੇਸ਼ ਬਖਸ਼ਿਸ਼ ਕੀਤਾ, ਆਪ ਜੀ ਨੇ ਸਰਵਣ ਕੀਤਾ। ਸਮਾਂ ਬਿਲਕੁਲ ਆਪਣੇ ਟਿਕਾਣੇ ਤੇ ਪਹੁੰਚ ਚੁੱਕਾ ਹੈ। ਹੁਣ ਸਾਰੇ ਕਿਰਪਾ ਕਰੋ ਆਪਣੇ ਭਲੇ ਲਈ, ਆਪਣੇ ਬੱਚਿਆਂ ਦੇ ਭਲੇ ਲਈ ਪੰਜ ਵਾਰਾਂ ਗੁਰਮੰਤਰ ਦਾ ਜਾਪ ਕਰਕੇ, ਫਿਰ ਉਸ ਤੋਂ ਉਪਰੰਤ ਮਹਾਰਾਜ ਜੀ ਨੇ ਜੋ ਮਹੀਨੇ ਦਾ ਉਪਦੇਸ਼ ਬਖਸ਼ਿਸ਼ ਕੀਤਾ, ਇੱਕ ਵਾਰ ਫਿਰ ਸਰਵਣ ਕਰਕੇ ਗੁਰੂ ਜੀ ਦੀ ਅਸੀਸ ਪ੍ਰਾਪਤ ਕਰੀਏ। ਸਾਰੇ ਕਿਰਪਾ ਕਰੋ, ਬੜੇ ਪਿਆਰ ਦੇ ਨਾਲ ਝੋਲੀ ਅੱਡ ਕੇ ਬਾਦਸ਼ਾਹ ਜੀ ਕੋਲੇ ਨਾਮ ਦੀ ਅਸੀਸ ਮੰਗਣੀ, ਕਿਉਂਕਿ ਨਾਮ ਦੀ ਦਾਤ ਮੰਗ ਲਈ, ਫਿਰ ਕੁਝ ਮੰਗਣਾ ਬਾਕੀ ਨਹੀਂ ਰਹਿ ਜਾਏਗਾ, ਕਿਉਂਕਿ ਨਾਮ ਦੇ ਦੁਆਲੇ ਸਾਰਾ ਕੁਝ ਪਰਕਰਮਾ ਕਰਦਾ ਹੈ। ਇੱਕ ਨਾਮ, ਸੋ ਐਸਾ ਹਰ ਨਾਮ ਧਿਆਈਏ ਮਨ ਮੇਰੇ, ਜੋ ਸਭਨਾ ਉੱਪਰ ਹੁਕਮ ਚਲਾਏ। ਸੋ ਐਸਾ ਹਰ ਨਾਮ ਧਿਆਈਏ ਮਨ ਮੇਰੇ, ਜੋ ਅੰਤੀ ਅਵਸਰ ਲਏ ਛਡਾਏ। ਜੋ ਅੰਤ ਵੇਲੇ ਵੀ ਸਹਾਇਤਾ ਕਰਨ ਵਾਲਾ ਏ, ਦੁਨੀਆ ਅੰਦਰ ਵੀ ਸੁੱਖ ਦੇਣ ਵਾਲਾ ਏ। ਸਾਰੇ ਕਿਰਪਾ ਕਰੋ ਆਪਣੇ ਬੱਚਿਆਂ ਦੇ ਭਲੇ ਲਈ, ਪਰਿਵਾਰਾਂ ਸਰਬੱਤ ਦੇ ਭਲੇ ਲਈ ਪੰਜ ਵਾਰਾਂ ਗੁਰਮੰਤਰ ਦਾ ਜਾਪ ਕਰੀਏ, ਫਿਰ ਗੁਰੂ ਜੀ ਦੀ ਅਸੀਸ ਪ੍ਰਾਪਤ ਕਰੀਏ। ਸਾਰੇ ਕਿਰਪਾ ਕਰੋ। ਵਾਹਿਗੁਰੂ, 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 ਵਾਹਿਗੁਰੂ। ਹੋਈ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ ਜੀ। ਸੁੱਖ ਹੋਵੇ, ਨਾਮ ਚਿਤ ਆਵੇ, ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।